ਸੰਤਾਂ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਨੇ ਜਿਹਦੇ 'ਚ JasbirSingh ਰੋਡੇ ਬਿਆਨ ਦਿੱਤੇ ਵੀ ਸੰਤ ਤੇ ਪਾਕਿਸਤਾਨ ਚਲੇ ਗਏ।
ਟਕਸਾਲ ਨੇ ਵੀ ਬਿਆਨ ਦਿੱਤੇ।
ਬਿਲਕੁਲ।
ਤੁਸੀਂ ਕਿਹਾ ਸਾਰੀਆਂ ਏਜੰਸੀਆਂ ਇਹਨਾਂ ਨੂੰ ਮੈਨੇਜ ਕਰਦੀਆਂ ਨੇ, ਜਿੰਨੇ ਵੀ ਨੇ ਸਾਰੇ।
ਕਰੈਕਟ। ਕਰੈਕਟ ਕਰੈਕਟ ਜਿਹਨੇ ਸੰਸਕਾਰ ਕੀਤਾ ਪਾਰਸ ਸਿੰਘ ਬਾਜਵਾ ਡੀਐਸਪੀ, ਉਹਨੇ ਵੱਖਰੇ ਸੰਸਕਾਰ ਕੀਤੇ ਨਿੱਜੀ ਤੌਰ ਤੇ, ਉਹ ਇੱਕ ਸਿੱਖ ਸੀ। ਉਹਦਾ ਕਰੈਕਟਰ ਵੇਖ ਲਓ ਤੇ ਲੌਂਗੋਵਾਲ, ਬਾਦਲ ਤੇ ਟੋਹੜੇ ਦਾ ਕਰੈਕਟਰ ਦੇਖ ਲਓ। ਸਿਮਰਨਜੀਤ ਸਿੰਘ ਮਾਨ ਇੱਕ ਮੋਹਰਾ ਰੱਖਿਆ ਸੀ, ਜਿਹੜਾ ਕੋਈ ਬਾਦਲ ਅਕਾਲੀ ਦਲ ਚ ਨਹੀਂ ਤੇ ਉਹ ਦੂਜੇ ਅਕਾਲੀ ਦਲ ਜਾਊਗਾ, ਉਹ ਮਾਨ ਨਾਲ ਚੱਲ ਜੂਗਾ।
ਤੁਸੀਂ ਨਾਲ ਵੀ ਸੀ ਇਹਨਾਂ ਦਾ ਸਾਥ ਵੀ ਦਿੱਤਾ।
ਹਾਂ, ਮੈਂ ਨਾਲ ਵੀ ਰਿਹਾ, ਉਹਨਾਂ ਦੀ ਉਸ ਪਾਰਟੀ 'ਚ ਵੀ ਰਿਹਾ।
ਇਹ ਇਨਫੋਰਮੇਸ਼ਨ ਕਿਵੇਂ ਲਈ ਤੁਸੀਂ ਨੇ, ਇਹ ਜਿਹੜੀ ਤੁਸੀਂ ਕਰ ਰਹੇ ਹੋ?
ਮੈਂ ਇੱਕ ਪੁਲਿਸ ਅਫਸਰ ਹਾਂ, ਮੈਂ ਮੇਰੇ 'ਚ ਕਾਬਲੀਅਤ।
ਤੁਹਾਡੇ ਸੋਰਸ ਨੇ?
ਨੱਬੇ ਪਰਸੈਂਟ ਗੁਰਦੁਆਰਿਆਂ ਦੇ ਗ੍ਰੰਥੀ ਬਿਲਕੁਲ ਪੱਕੇ ਸੋਰਸ ਸੀ ਤੇ ਅੱਜ ਵੀ ਨੇ।
ਅੱਜ ਵੀ ਗੁਰਦੁਆਰਿਆਂ ਦੇ ਗ੍ਰੰਥੀ ਪੁਲਿਸ ਦੇ ਸੋਰਸ ਨੇ?
ਕਰੈਕਟ, ਪੁਲਿਸ ਦੇ ਨਹੀਂ, ਇਹ IB ਦੇ ਹੋਣ ਜਾਂ RAW ਦੇ ਹੋਣ।